ਬੜਾ ਵਧੀਆ ਲੱਗਿਆ, ਬੱਚਿਆਂ ਨੇ ਮੈਨੂੰ ਡੈਮੋ ਦਿਖਾਏ ਆਪਣੇ ਆਪਣੇ ਕਿ ਅਸੀਂ ਕੀ ਕਰਾਂਗੇ, ਸਾਇੰਸ ਦੇ ਵਿੱਚ ਕੀ ਕਰਾਂਗੇ, ਅਸੀਂ ਆਰਟ ਦੇ ਵਿੱਚ ਕੀ ਕਰਾਂਗੇ, ਅਸੀਂ ਫਿਜ਼ਿਕਸ 'ਚ ਕੀ ਕਰਾਂਗੇ, ਕੈਮਿਸਟਰੀ 'ਚ ਕੀ ਕਰਾਂਗੇ। ਕਮਾਲ, ਮਤਲਬ ਹੈਰਾਨੀ ਵਾਲੀ ਗੱਲ। ਸਰਕਾਰੀ ਸਕੂਲਾਂ 'ਚ ਪਹਿਲਾਂ ਕਦੇ ਇੱਦਾਂ ਦੀਆਂ ਗੱਲਾਂ ਨਹੀਂ ਚੱਲੀਆਂ ਸੀ।
ਪੰਜਾਬ ਸਰਕਾਰ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਸੂਬੇ ਦੇ 23 ਜ਼ਿਲ੍ਹਿਆਂ 'ਚ 118 ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਨੇ, ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਹਨ। ਸਰਕਾਰੀ ਸਕੂਲਾਂ ਦੇ ਵਿਦਿਆਰਥੀ ਸਕੂਲਾਂ 'ਚ ਮਿਲ ਰਹੀਆਂ ਆਧੁਨਿਕ ਸਿੱਖਿਆ ਸਹੂਲਤਾਂ ਦੇ ਕਾਰਨ ਪਹਿਲਾਂ ਨਾਲੋਂ ਬਿਹਤਰ ਪ੍ਰਦਰਸ਼ਨ ਕਰਨ 'ਚ ਸਫਲ ਰਹੇ ਹਨ, ਜਿਸ ਕਰਕੇ ਉਹਨਾਂ ਦੇ ਹੌਸਲਿਆਂ 'ਚ ਵਾਧਾ ਹੋਇਆ ਹੈ ਅਤੇ ਉਹ ਆਪਣੇ ਭਵਿੱਖ ਨੂੰ ਲੈ ਕੇ ਵੀ ਸੁਨਿਸ਼ਚਿਤ ਹੋ ਰਹੇ ਹਨ।
ਬੜੇ ਵੱਡੇ ਵੱਡੇ ਸੁਪਨੇ ਨੇ ਬੱਚਿਆਂ ਦੇ। ਮੈਂ ਉਹਨਾਂ ਮਾਪਿਆਂ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਆਪਣੇ ਬੱਚੇ ਸਰਕਾਰੀ ਸਕੂਲਾਂ 'ਚ ਲਾਉਣ ਦੀ ਹਿੰਮਤ ਹੈ, ਹਿੰਮਤ ਹੀ ਕਹੂੰਗਾ ਮੈਂ ਇਹਨੂੰ, ਹਿੰਮਤ ਦਿਖਾਈ। ਬੱਚੇ ਬਹੁਤ ਖੁਸ਼ ਨੇ, ਕਹਿੰਦੇ ਅਸੀਂ ਜੇ ਮਾਪਿਆਂ ਨੇ ਸਾਡਿਆਂ ਨੇ ਸਾਡੇ ਤੇ ਯਕੀਨ ਕੀਤਾ ਤਾਂ ਅਸੀਂ ਉਸ ਯਕੀਨ ਨੂੰ ਵਿਸ਼ਵਾਸ ਦੇ ਵਿੱਚ ਤੇ ਤਰੱਕੀ ਦੇ ਵਿੱਚ ਬਦਲ ਕੇ ਦਿਖਾਵਾਂਗੇ।
ਅੱਜ ਸਵੇਰੇ ਜਿਹੜੀ ਕਾਫੀ ਬਰਸਾਤ ਹੋਈ ਹੈ, ਉਹਦੇ ਕਰਕੇ ਭਾਖੜੇ ਦੇ ਜਿਹੜਾ ਲੈਵਲ ਉਹ 1669.10 ਫੀਟ ਹੋ ਗਿਆ, ਜੋ ਖਤਰੇ ਦੇ ਨਿਸ਼ਾਨ ਤੋਂ ਸਿਰਫ 1.9 ਫੁੱਟ ਥੱਲੇ ਰਹਿ ਗਿਆ। ਉਸ ਨੂੰ ਦੇਖਦੇ ਹੋਏ ਸਵੇਰੇ ਥੋੜੇ ਕੰਟਰੋਲਡ ਰਿਲੀਜ਼ਸ, ਅਫਵਾਹਾਂ ਤੋਂ ਬਚਣ ਦੀ ਲੋੜ ਹੈ, ਕੰਟਰੋਲਡ ਰਿਲੀਜ਼ ਹੈ। ਇਹ ਵੀ ਜਿਹੜਾ 10,000 ਕਿਊਸਿਕ ਅਸੀਂ ਪਾਣੀ ਹੋਰ ਛੱਡ ਰਹੇ ਹਾਂ, ਇੱਕ ਇੰਸਟਾਲਮੈਂਟ ਦੇ ਵਿੱਚ 3-3 ਹਜ਼ਾਰ ਕਿਊਸਿਕ ਦੇ ਜਿਹੜੇ ਹੈ ਉਹਨੂੰ ਬਣਾ ਕੇ ਛੱਡ ਰਹੇ ਹਾਂ। ਸਵੇਰੇ 9:30 ਛੱਡਿਆ, ਫਿਰ 10:30, ਥੋੜੀ ਦੇਰ ਬਾਅਦ 3000 ਹੋਰ। ਮੈਂ ਆਮ ਲੋਕਾਂ ਨੂੰ ਵੀ ਦੱਸਣਾ ਚਾਹਾਂਗਾ, ਉਹਨਾਂ ਨੂੰ ਕਿਊਸਿਕ ਦਾ ਮਤਲਬ ਨਹੀਂ ਸਮਝਦੇ। 10,000 ਕਿਊਸਿਕ ਦਾ ਭਾਵ ਇਹ ਹੈ ਕਿ ਜ਼ਮੀਨ ਉੱਤੇ ਜੋ ਅਸਰ ਹੋਊਗਾ, ਜਿੱਥੇ ਦਰਿਆ ਖੁੱਲ੍ਹਾ ਹੈ 6 ਤੋਂ 7 ਇੰਚ, ਤੇ ਜਿੱਥੇ ਕਿਤੇ ਦਰਿਆ ਦੇ ਜਿਹੜਾ ਹੈ ਉਹ ਤੰਗ ਹੈ, ਉੱਥੇ ਉਹ 1 ਫੁੱਟ ਜਿਹੜਾ ਪਾਣੀ ਦਾ ਲੈਵਲ।
ਸਰ, ਹੁਣ ਸਤਲੁਜ ਦਰਿਆ 'ਚ ਕਿੰਨਾ ਪਾਣੀ ਰਿਲੀਜ਼ ਕੀਤਾ ਜਾ ਰਿਹਾ ਹੈ?
ਸਤਲੁਜ ਦਰਿਆ ਦੇ ਵਿੱਚ ਲਗਭਗ ਜੀ 56,000 57,000 ਕਿਊਸਿਕ ਜਾਊਗਾ।
ਜੀ ਸਰ, ਜਿਵੇਂ ਕਿ ਲਗਾਤਾਰ ਬਰਸਾਤ ਜਾਰੀ ਹੈ, ਕੀ ਸਕੂਲਾਂ ਦੇ ਵਿੱਚ ਛੁੱਟੀਆਂ ਵਧਾਈਆਂ ਜਾਂਦੀਆਂ?
ਇਹ ਥੋੜੀ ਦੇਰ ਸੁਣੀ ਕਾਲ ਲਵਾਂਗੇ ਕੁਛ।
ਜੀ ਬਿਲਕੁਲ, ਲਗਾਤਾਰ ਬਰਸਾਤ ਪੈਣ ਕਰਕੇ Bhakra Dam ਦੀ ਗੋਬਿੰਦ ਸਾਗਰ ਝੀਲ ਦਾ ਜਿਹੜਾ ਜਲ ਪੱਧਰ ਹੈ, ਉਸ ਵਿੱਚ ਵਾਧਾ ਦਰਜ ਕੀਤਾ ਜਾ ਰਿਹਾ ਹੈ। 1680 ਫੁੱਟ ਦੇ ਕਰੀਬ ਜਿਹੜਾ ਪਾਣੀ ਪਹੁੰਚਣ ਵਾਲਾ ਹੈ, ਜਿਸ ਨੂੰ ਲੈ ਕੇ ਸਤਲੁਜ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ। ਲੋਕਾਂ ਨੂੰ ਸੂਚਨਾ ਦੇ ਦਿੱਤੀ ਗਈ ਹੈ ਕਿ ਉਹ ਸੁਰੱਖਿਅਤ ਥਾਵਾਂ ਤੇ ਚੱਲ ਜਾਣ ਔਰ ਹਾਲਾਤਾਂ ਦਾ ਜਾਇਜ਼ਾ ਲੈਣ ਵਾਸਤੇ ਖੁਦ ਕੈਬਨਿਟ ਮੰਤਰੀ ਅਤੇ ਹਲਕਾ ਵਿਧਾਇਕ Harjot ਸਿੰਘ ਬੈਂਸ ਡਟੇ ਹੋਏ ਨੇ। ਸੋ ਉਹਨਾਂ ਨੇ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਜਿਹੜੀ ਸਕੂਲਾਂ ਦੀ ਛੁੱਟੀਆਂ ਦੀ ਗੱਲ ਹੈ, ਉਹ ਵੀ ਥੋੜੀ ਦੇਰ ਤੱਕ ਅਨਾਉਂਸ ਕੀਤਾ ਜਾਏਗਾ ਕਿ ਇਸ ਬਾਰੇ ਕੀ ਕਰਨਾ ਹੈ। ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਖਿੰਦਰ ਜੱਗੀ, dainiksavera ਟੀਵੀ, ਨੰਗਲ ਡੈਮ।
ਅੱਜ ਸਵੇਰੇ ਜਿਹੜੀ ਕਾਫੀ ਬਰਸਾਤ ਹੋਈ ਹੈ, ਉਹਦੇ ਕਰਕੇ ਭਾਖੜੇ ਦੇ ਲੈਵਲ ਉਹ 1669.10 ਫੀਟ ਹੋ ਗਿਆ, ਜੋ ਖਤਰੇ ਦੇ ਨਿਸ਼ਾਨ ਤੋਂ ਸਿਰਫ 1.9 ਫੁੱਟ ਥੱਲੇ ਰਹਿ ਗਿਆ। ਉਸ ਨੂੰ ਦੇਖਦੇ ਹੋਏ ਸਵੇਰੇ ਥੋੜੇ ਕੰਟਰੋਲ ਰਿਲੀਜ਼, ਅਫਵਾਹਾਂ ਤੋਂ ਬਚਣ ਦੀ ਲੋੜ ਹੈ, ਕੰਟਰੋਲਡ ਰਿਲੀਜ਼ ਹੈ। ਇਹ ਵੀ ਜਿਹੜਾ 10,000 ਕਿਊਸਿਕ ਅਸੀਂ ਪਾਣੀ ਹੋਰ ਛੱਡ ਰਹੇ ਹਾਂ, ਇੱਕ ਇੰਸਟਾਲਮੈਂਟ ਦੇ ਵਿੱਚ 3-3 ਹਜ਼ਾਰ ਕਿਊਸਿਕ ਦੇ ਜਿਹੜੇ ਹੈ ਉਹਨੂੰ ਬਣਾ ਕੇ ਛੱਡ ਰਹੇ ਹਾਂ। ਸਵੇਰੇ 9:30 ਛੱਡਿਆ, ਫਿਰ 10:30, ਥੋੜੀ ਦੇਰ ਬਾਅਦ 3000 ਹੋਰ। ਮੈਂ ਆਮ ਲੋਕਾਂ ਨੂੰ ਵੀ ਦੱਸਣਾ ਚਾਹਾਂਗਾ, ਉਹਨਾਂ ਨੂੰ ਕਿਊਸਿਕ ਦਾ ਮਤਲਬ ਨਹੀਂ ਸਮਝਦੇ। 10,000 ਕਿਊਸਿਕ ਦਾ ਭਾਵ ਇਹ ਹੈ ਕਿ ਜ਼ਮੀਨ ਉੱਤੇ ਜੋ ਅਸਰ ਹੋਊਗਾ, ਜਿੱਥੇ ਦਰਿਆ ਖੁੱਲ੍ਹਾ ਹੈ 6 ਤੋਂ 7 ਇੰਚ, ਤੇ ਜਿੱਥੇ ਕਿਤੇ ਦਰਿਆ ਦੇ ਜਿਹੜਾ ਹੈ ਉਹ ਤੰਗ ਹੈ, ਉੱਥੇ ਉਹ 1 ਫੁੱਟ ਜਿਹੜਾ ਪਾਣੀ ਦਾ ਲੈਵਲ।
ਸਰ, ਹੁਣ ਸਤਲੁਜ ਦਰਿਆ 'ਚ ਕਿੰਨਾ ਪਾਣੀ ਰਿਲੀਜ਼ ਕੀਤਾ ਜਾ ਰਿਹਾ ਹੈ?
ਸਤਲੁਜ ਦਰਿਆ ਦੇ ਵਿੱਚ ਲਗਭਗ ਜੀ 55,000 57,000 ਕਿਊਸਿਕ ਜਾਊਗਾ।
ਜੀ ਸਰ। ਸਰ, ਜਿਵੇਂ ਕਿ ਲਗਾਤਾਰ ਬਰਸਾਤ ਜਾਰੀ ਹੈ, ਕੀ ਸਕੂਲਾਂ ਦੇ ਵਿੱਚ ਛੁੱਟੀਆਂ ਵਧਾਈਆਂ ਜਾਂਦੀਆਂ?
ਥੋੜੀ ਦੇਰ ਸੁਣੀ ਕਾਲ ਲਵਾਂਗੇ ਕੁਛ।
ਜੀ ਬਿਲਕੁਲ, ਲਗਾਤਾਰ ਬਰਸਾਤ ਪੈਣ ਕਰਕੇ ਭਾਖੜਾ ਡੈਮ ਦੀ ਗੋਬਿੰਦ ਸਾਗਰ ਝੀਲ ਦਾ ਜਿਹੜਾ ਜਲ ਪੱਧਰ ਹੈ, ਉਸ ਵਿੱਚ ਵਾਧਾ ਦਰਜ ਕੀਤਾ ਜਾ ਰਿਹਾ ਹੈ। 1680 ਫੁੱਟ ਦੇ ਕਰੀਬ ਜਿਹੜਾ ਪਾਣੀ ਪਹੁੰਚਣ ਵਾਲਾ ਹੈ, ਜਿਸ ਨੂੰ ਲੈ ਕੇ ਸਤਲੁਜ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ। ਲੋਕਾਂ ਨੂੰ ਸੂਚਨਾ ਦੇ ਦਿੱਤੀ ਗਈ ਹੈ ਕਿ ਉਹ ਸੁਰੱਖਿਅਤ ਥਾਵਾਂ ਤੇ ਚੱਲ ਜਾਣ ਔਰ ਹਾਲਾਤਾਂ ਦਾ ਜਾਇਜ਼ਾ ਲੈਣ ਵਾਸਤੇ ਖੁਦ ਕੈਬਨਿਟ ਮੰਤਰੀ ਅਤੇ ਹਲਕਾ ਵਿਧਾਇਕ Harjot ਸਿੰਘ ਬੈਂਸ ਡਟੇ ਹੋਏ ਨੇ। ਸੋ ਉਹਨਾਂ ਨੇ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਜਿਹੜੀ ਸਕੂਲਾਂ ਦੀ ਛੁੱਟੀਆਂ ਦੀ ਗੱਲ ਹੈ, ਉਹ ਵੀ ਥੋੜੀ ਦੇਰ ਤੱਕ ਅਨਾਉਂਸ ਕੀਤਾ ਜਾਏਗਾ ਕਿ ਇਸ ਬਾਰੇ ਕੀ ਕਰਨਾ ਹੈ। ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਖਿੰਦਰ ਜੱਗੀ, dainiksavera ਟੀਵੀ, ਨੰਗਲ ਡੈਮ।
ਅੱਜ ਸਵੇਰੇ ਜਿਹੜੀ ਕਾਫੀ ਬਰਸਾਤ ਹੋਈ ਹੈ, ਉਹਦੇ ਕਰਕੇ ਭਾਖੜੇ ਦੇ ਲੈਵਲ ਉਹ 1669.10 ਫੀਟ ਹੋ ਗਿਆ, ਜੋ ਖਤਰੇ ਦੇ ਨਿਸ਼ਾਨ ਤੋਂ ਸਿਰਫ 1.9 ਫੁੱਟ ਥੱਲੇ ਰਹਿ ਗਿਆ। ਉਸ ਨੂੰ ਦੇਖਦੇ ਹੋਏ ਸਵੇਰੇ ਥੋੜੇ ਕੰਟਰੋਲ ਰਿਲੀਜ਼, ਅਫਵਾਹਾਂ ਤੋਂ ਬਚਣ ਦੀ ਲੋੜ ਹੈ, ਕੰਟਰੋਲਡ ਰਿਲੀਜ਼ ਹੈ। ਇਹ ਵੀ ਜਿਹੜਾ 10,000 ਕਿਊਸਿਕ ਅਸੀਂ ਪਾਣੀ ਹੋਰ ਛੱਡ ਰਹੇ ਹਾਂ, ਇੱਕ ਇੰਸਟਾਲਮੈਂਟ ਦੇ ਵਿੱਚ 3-3 ਹਜ਼ਾਰ ਕਿਊਸਿਕ ਦੇ ਜਿਹੜੇ ਹੈ ਉਹਨੂੰ ਬਣਾ ਕੇ ਛੱਡ ਰਹੇ ਹਾਂ। ਸਵੇਰੇ 9:30 ਛੱਡਿਆ, ਫਿਰ 10:30, ਥੋੜੀ ਦੇਰ ਬਾਅਦ 3000 ਹੋਰ। ਮੈਂ ਆਮ ਲੋਕਾਂ ਨੂੰ ਵੀ ਦੱਸਣਾ ਚਾਹਾਂਗਾ, ਉਹਨਾਂ ਨੂੰ ਕਿਊਸਿਕ ਦਾ ਮਤਲਬ ਨਹੀਂ ਸਮਝਦੇ। 10,000 ਕਿਊਸਿਕ ਦਾ ਭਾਵ ਇਹ ਹੈ ਕਿ ਜ਼ਮੀਨ ਉੱਤੇ ਜੋ ਅਸਰ ਹੋਊਗਾ, ਜਿੱਥੇ ਦਰਿਆ ਖੁੱਲ੍ਹਾ ਹੈ 6 ਤੋਂ 7 ਇੰਚ, ਤੇ ਜਿੱਥੇ ਕਿਤੇ ਦਰਿਆ ਦੇ ਜਿਹੜਾ ਹੈ ਉਹ ਤੰਗ ਹੈ, ਉੱਥੇ ਉਹ 1 ਫੁੱਟ ਜਿਹੜਾ ਪਾਣੀ ਦਾ ਲੈਵਲ।
ਸਰ, ਹੁਣ ਸਤਲੁਜ ਦਰਿਆ 'ਚ ਕਿੰਨਾ ਪਾਣੀ ਰਿਲੀਜ਼ ਕੀਤਾ ਜਾ ਰਿਹਾ ਹੈ?
ਸਤਲੁਜ ਦਰਿਆ ਦੇ ਵਿੱਚ ਲਗਭਗ ਜੀ 55,000 57,000 ਕਿਊਸਿਕ ਜਾਊਗਾ।
ਜੀ ਸਰ। ਸਰ, ਜਿਵੇਂ ਕਿ ਲਗਾਤਾਰ ਬਰਸਾਤ ਜਾਰੀ ਹੈ, ਕੀ ਸਕੂਲਾਂ ਦੇ ਵਿੱਚ ਛੁੱਟੀਆਂ ਵਧਾਈਆਂ ਜਾਂਦੀਆਂ?
ਥੋੜੀ ਦੇਰ ਸੁਣੀ ਕਾਲ ਲਵਾਂਗੇ ਕੁਛ।
ਜੀ ਬਿਲਕੁਲ, ਲਗਾਤਾਰ ਬਰਸਾਤ ਪੈਣ ਕਰਕੇ ਭਾਖੜਾ ਡੈਮ ਦੀ ਗੋਬਿੰਦ ਸਾਗਰ ਝੀਲ ਦਾ ਜਿਹੜਾ ਜਲ ਪੱਧਰ ਹੈ, ਉਸ ਵਿੱਚ ਵਾਧਾ ਦਰਜ ਕੀਤਾ ਜਾ ਰਿਹਾ ਹੈ। 1680 ਫੁੱਟ ਦੇ ਕਰੀਬ ਜਿਹੜਾ ਪਾਣੀ ਪਹੁੰਚਣ ਵਾਲਾ ਹੈ, ਜਿਸ ਨੂੰ ਲੈ ਕੇ ਸਤਲੁਜ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ। ਲੋਕਾਂ ਨੂੰ ਸੂਚਨਾ ਦੇ ਦਿੱਤੀ ਗਈ ਹੈ ਕਿ ਉਹ ਸੁਰੱਖਿਅਤ ਥਾਵਾਂ ਤੇ ਚੱਲ ਜਾਣ ਔਰ ਹਾਲਾਤਾਂ ਦਾ ਜਾਇਜ਼ਾ ਲੈਣ ਵਾਸਤੇ ਖੁਦ ਕੈਬਨਿਟ ਮੰਤਰੀ ਅਤੇ ਹਲਕਾ ਵਿਧਾਇਕ Harjot ਸਿੰਘ ਬੈਂਸ ਡਟੇ ਹੋਏ ਨੇ। ਸੋ ਉਹਨਾਂ ਨੇ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਜਿਹੜੀ ਸਕੂਲਾਂ ਦੀ ਛੁੱਟੀਆਂ ਦੀ ਗੱਲ ਹੈ, ਉਹ ਵੀ ਥੋੜੀ ਦੇਰ ਤੱਕ ਅਨਾਉਂਸ ਕੀਤਾ ਜਾਏਗਾ ਕਿ ਇਸ ਬਾਰੇ ਕੀ ਕਰਨਾ ਹੈ। ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਖਿੰਦਰ ਜੱਗੀ, dainiksavera ਟੀਵੀ, ਨੰਗਲ ਡੈਮ।
ਅੱਜ ਸਵੇਰੇ ਜਿਹੜੀ ਕਾਫੀ ਬਰਸਾਤ ਹੋਈ ਹੈ, ਉਹਦੇ ਕਰਕੇ ਭਾਖੜੇ ਦੇ ਲੈਵਲ ਉਹ 1669.10 ਫੀਟ ਹੋ ਗਿਆ, ਜੋ ਖਤਰੇ ਦੇ ਨਿਸ਼ਾਨ ਤੋਂ ਸਿਰਫ 1.9 ਫੁੱਟ ਥੱਲੇ ਰਹਿ ਗਿਆ। ਉਸ ਨੂੰ ਦੇਖਦੇ ਹੋਏ ਸਵੇਰੇ ਥੋੜੇ ਕੰਟਰੋਲ ਰਿਲੀਜ਼ਸ, ਅਫਵਾਹਾਂ ਤੋਂ ਬਚਣ ਦੀ ਲੋੜ ਹੈ, ਕੰਟਰੋਲਡ ਰਿਲੀਜ਼ ਹੈ। ਇਹ ਵੀ ਜਿਹੜਾ 10,000 ਕਿਊਸਿਕ ਅਸੀਂ ਪਾਣੀ ਹੋਰ ਛੱਡ ਰਹੇ ਹਾਂ, ਇੱਕ ਇੰਸਟਾਲਮੈਂਟ ਦੇ ਵਿੱਚ 3-3000 ਕਿਊਸਿਕ ਦੇ ਜਿਹੜੇ ਹੈ ਉਹਨੂੰ ਬਣਾ ਕੇ ਛੱਡ ਰਹੇ ਹਾਂ। ਸਵੇਰੇ 9:30 ਛੱਡਿਆ, ਫਿਰ 10:30, ਥੋੜੀ ਦੇਰ ਬਾਅਦ 3000 ਹੋਰ। ਮੈਂ ਆਮ ਲੋਕਾਂ ਨੂੰ ਵੀ ਦੱਸਣਾ ਚਾਹਾਂਗਾ, ਉਹਨਾਂ ਨੂੰ ਕਿਊਸਿਕ ਦਾ ਮਤਲਬ ਨਹੀਂ ਸਮਝਦੇ। 10,000 ਕਿਊਸਿਕ ਦਾ ਭਾਵ ਇਹ ਹੈ ਕਿ ਜ਼ਮੀਨ ਉੱਤੇ ਜੋ ਅਸਰ ਹੋਊਗਾ, ਜਿੱਥੇ ਦਰਿਆ ਖੁੱਲ੍ਹਾ ਹੈ 6 ਤੋਂ 7 ਇੰਚ, ਤੇ ਜਿੱਥੇ ਕਿਤੇ ਦਰਿਆ ਦੇ ਜਿਹੜਾ ਹੈ ਉਹ ਤੰਗ ਹੈ, ਉੱਥੇ ਉਹ 1 ਫੁੱਟ ਜਿਹੜਾ ਪਾਣੀ ਦਾ ਲੈਵਲ।
ਸਰ, ਹੁਣ ਸਤਲੁਜ ਦਰਿਆ 'ਚ ਕਿੰਨਾ ਪਾਣੀ ਰਿਲੀਜ਼ ਕੀਤਾ ਜਾ ਰਿਹਾ ਹੈ?
ਸਤਲੁਜ ਦਰਿਆ ਦੇ ਵਿੱਚ ਲਗਭਗ ਜੀ 55,000 57,000 ਕਿਊਸਿਕ ਜਾਊਗਾ।
ਜੀ ਸਰ, ਜਿਵੇਂ ਕਿ ਲਗਾਤਾਰ ਬਰਸਾਤ ਜਾਰੀ ਹੈ, ਕੀ ਸਕੂਲਾਂ ਦੇ ਵਿੱਚ ਛੁੱਟੀਆਂ ਵਧਾਈਆਂ ਜਾ
ਥੋੜੀ ਦੇਰ ਸੁਣੀ ਕਾਲ ਲਵਾਂਗੇ ਕੁਛ।
ਜੀ ਬਿਲਕੁਲ, ਲਗਾਤਾਰ ਬਰਸਾਤ ਪੈਣ ਕਰਕੇ ਭਾਖੜਾ ਡੈਮ ਦੀ ਗੋਬਿੰਦ ਸਾਗਰ ਝੀਲ ਦਾ ਜਿਹੜਾ ਜਲ ਪੱਧਰ ਹੈ, ਉਸ ਵਿੱਚ ਵਾਧਾ ਦਰਜ ਕੀਤਾ ਜਾ ਰਿਹਾ ਹੈ। 1680 ਫੁੱਟ ਦੇ ਕਰੀਬ ਜਿਹੜਾ ਪਾਣੀ ਪਹੁੰਚਣ ਵਾਲਾ ਹੈ, ਜਿਸ ਨੂੰ ਲੈ ਕੇ ਸਤਲੁਜ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ। ਲੋਕਾਂ ਨੂੰ ਸੂਚਨਾ ਦੇ ਦਿੱਤੀ ਗਈ ਹੈ ਕਿ ਉਹ ਸੁਰੱਖਿਅਤ ਥਾਵਾਂ ਤੇ ਚੱਲ ਜਾਣ ਔਰ ਹਾਲਾਤਾਂ ਦਾ ਜਾਇਜ਼ਾ ਲੈਣ ਵਾਸਤੇ ਖੁਦ ਕੈਬਨਿਟ ਮੰਤਰੀ ਅਤੇ ਹਲਕਾ ਵਿਧਾਇਕ Harjot ਸਿੰਘ ਬੈਂਸ ਡਟੇ ਹੋਏ ਨੇ। ਸੋ ਉਹਨਾਂ ਨੇ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਜਿਹੜੀ ਸਕੂਲਾਂ ਦੀ ਛੁੱਟੀਆਂ ਦੀ ਗੱਲ ਹੈ, ਉਹ ਵੀ ਥੋੜੀ ਦੇਰ ਤੱਕ ਅਨਾਉਂਸ ਕੀਤਾ ਜਾਏਗਾ ਕਿ ਇਸ ਬਾਰੇ ਕੀ ਕਰਨਾ ਹੈ। ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਖਿੰਦਰ ਜੱਗੀ, dainiksavera ਟੀਵੀ, ਨੰਗਲ ਡੈਮ।